ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੈ?
ਮਾਮਲਾ ਵੀਰੇ, 12,500 ਰੁਪਏ ਦੇ ਕੱਪੜੇ ਮੇਰੇ ਕੋਲ ਲੈ ਗਏ ਆ। 6 ਜਨਵਰੀ ਨੂੰ ਸ਼ਾਮੀ 7:30 ਵਜੇ ਦੋ ਮੋਟਰਸਾਈਕਲਾਂ ਤੇ 6 ਮੁੰਡੇ ਆਏ ਨੇ ਤੇ ਉਹਨਾਂ ਨੇ ਮੇਰੇ ਕੋਲੋਂ 12,500 ਰੁਪਏ ਦੇ ਕੱਪੜੇ ਲਏ ਵੀਰੇ। ਨਾ ਮੈਨੂੰ ਉਹਨਾਂ ਨੇ ਕੈਸ਼ ਪੈਸੇ ਦਿੱਤੇ ਤੇ ਨਾ ਉਹਨਾਂ ਨੇ ਆਨਲਾਈਨ ਪੈਸੇ ਦਿੱਤੇ ਤੇ ਬਿਨਾਂ ਪੈਸੇ ਦਿੱਤੇ ਤੋਂ ਕੱਪੜੇ ਲੈ ਗਏ 12,500 ਰੁਪਏ ਦੇ ਤੇ ਕਾਬੂ ਨਹੀਂ ਆਏ ਉਹ।
ਉਹਨਾਂ ਵੱਲੋਂ ਕੀ ਕਿਹਾ ਗਿਆ ਵੀ online payment ਪਾਉਂਦੇ ਆ ਜਾਂ ਕਿਸ ਤਰ੍ਹਾਂ ਕਿਹਾ?
ਹਾਂਜੀ ਭਾਜੀ, ਪਹਿਲਾਂ ਤਾਂ ਉਹਨਾਂ ਨੇ ਮਤਲਬ ਕੱਪੜੇ ਆਉਂਦਿਆਂ ਕਢਾ ਲਏ ਸਾਰੇ, ਕੁਛ ਵੀ ਨਹੀਂ ਕਿਹਾ। ਜਦੋਂ ਕੱਪੜੇ ਕਢਾ ਕੇ ਤੇ ਐਨ ਮੰਨ ਲਓ ਪੂਰੇ ਮਿੱਠੇ ਪੋਲੇ ਹੋ ਗਏ, ਉਹਨਾਂ ਨੇ ਜਦੋਂ ਲਿਫਾਫੇ ਪੈਕ ਕਰਾ ਕੇ ਮੋਟਰਸਾਈਕਲ ਸਟਾਰਟ ਕਰ ਲਏ, ਪੰਜ ਮੁੰਡੇ ਮੋਟਰਸਾਈਕਲ ਤੇ ਬਹਿ ਗਏ। ਇੱਕ ਮੁੰਡਾ ਚਿੱਟੀ ਜੈਕਟ ਵਾਲਾ, ਜਿਹੜਾ ਤੁਸੀਂ ਵੀਡੀਓ 'ਚ ਵੇਖ ਲਿਓ, ਉਹ ਮੁੰਡਾ ਪੌੜੀਆਂ 'ਚ ਖੜ ਗਿਆ। ਕਹਿੰਦਾ ਮੈਨੂੰ, ਕਹਿੰਦਾ ਬਾਈ ਟੈਨਸ਼ਨ ਨਾ ਲੈ, ਮੈਂ ਤੈਨੂੰ ਪੈਸੇ ਆਨਲਾਈਨ ਪਾਉਣਾ। ਤੇ ਉਹਨੇ ਮੇਰੇ ਕੋਲ ਸਕੈਨਰ ਲਿਆ ਤੇ ਪੈਸੇ ਮਤਲਬ ਮੈਨੂੰ ਡੁਪਲੀਕੇਟ ਠੀਕ ਆ ਜਾਂ ਵਿਖਾ ਕੇ ਪਤਾ ਨਹੀਂ ਉਹਨੇ ਕੀ ਕੀਤਾ। ਮੈਨੂੰ ਕਹਿੰਦਾ ਬਾਈ ਜੀ ਪੈਸੇ ਹੋ ਗਏ ਤੁਹਾਨੂੰ। ਤੇ ਜਿੰਨੇ ਚਿਰ ਨੂੰ ਮੈਂ ਮੁੜ ਕੇ, ਮੋਬਾਈਲ ਮੇਰਾ ਚਾਰਜਿੰਗ ਤੇ ਲੱਗਾ ਸੀ, ਚੈੱਕ ਕੀਤਾ, ਓਨੇ ਚਿਰ ਨੂੰ ਉਹ ਕਿਤੇ ਦੇ ਕਿਤੇ ਚਲੇ ਗਏ।
ਮਾਨ ਸਾਹਿਬ, ਉਹ ਪਹਿਲਾਂ ਵੀ ਕਦੀ ਤੁਹਾਡੀ ਦੁਕਾਨ ਤੇ ਆ ਚੁੱਕੇ ਜਾਂ ਪਹਿਲੀ ਵਾਰ ਆਏ?
ਨਹੀਂ ਵੀਰ ਜੀ, ਮੈਂ ਉਹਨਾਂ ਛੇਆਂ ਨੂੰ ਪਹਿਲੀ ਵਾਰੀ ਉਹ ਚਿਹਰੇ ਵੇਖੇ, ਮੈਂ ਨਹੀਂ ਉਹਨਾਂ ਨੂੰ ਮਿਲਿਆ ਕਦੇ। ਹਾਂ, 12,500 ਰੁਪਏ ਦੇ ਵੀਰ ਕੱਪੜੇ ਗਏ ਮੇਰੇ ਕੋਲੋਂ, ਪੈਸੇ ਨਹੀਂ ਮੈਨੂੰ ਦਿੱਤੇ, ਇਹ ਮੈਨੂੰ ਨਹੀਂ ਭੁੱਲਦਾ ਪਿਆ। ਬਹੁਤ ਮਾੜਾ ਕੰਮ ਕੀਤਾ ਯਾਰ।
ਯਾਨੀ ਧੱਕਾ ਹੋ ਗਿਆ।
ਧੱਕਾ ਹੋਇਆ ਭਾਜੀ, ਉਸ ਤੋਂ ਧੱਕਾ ਇੱਕ ਹੋਰ ਹੋਇਆ ਭਾਜੀ। ਇੱਕ ਵੀਰ ਹੋਰ ਏ, 5 ਕਿਲੋਮੀਟਰ, 4 ਕਿਲੋਮੀਟਰ ਤੇ ਪਿੰਡ ਏ ਮੱਲੂ ਵਾਲਾ, ਉਹੋ ਹੀ ਮੁੰਡੇ ਸ਼ਨਾਖਤ ਉਹਨੇ ਕੀਤੀ। ਮੈਨੂੰ ਅੱਜ ਉਹ ਵੀ ਵੀਰ ਮਿਲਿਆ ਮੱਲੂ ਵਾਲੇ ਦਾ। ਇਹ ਦੋ ਰੀਚਾਰਜ ਕਰਾਏ ਉਹਦੇ ਕੋਲ 350-300 ਰੁਪਏ ਦੇ, 700 ਰੁਪਏ ਵਾਲੇ ਉਹਦੇ ਕੋਲੋਂ ਹੈੱਡਫੋਨ ਲਏ ਆ ਤੇ ਉਹਨੂੰ ਗੱਲਾਂ 'ਚ ਲਾ ਕੇ ਤੇ ਜਦੋਂ ਉਹਨੇ ਕਿਹਾ ਪੈਸੇ ਤੇ ਛਾਲਾਂ ਮਾਰ ਕੇ ਮੋਟਰਸਾਈਕਲ ਤੇ ਬਹਿ ਗਏ ਵੀਰੇ। ਉਹ ਵੀ ਅੱਜ ਮੇਰੇ ਕੋਲ ਮੁੰਡਾ ਰੋਂਦਾ ਗਿਆ ਵਿਚਾਰਾ ਉਹ, ਮੱਖਣ ਸਿੰਘ ਉਹਦਾ ਨਾਮ ਹੈ, ਮੱਲੂ ਵਾਲੇ ਤੋਂ।
ਤੁਹਾਡੇ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ?
ਦਰਖਾਸਤ ਦਿੱਤੀ ਗਈ ਹੈ ਜੀ ਤੇ ਵਧੀਆ ਮਤਲਬ ਉਹਨਾਂ ਨੇ ਰਿਸਪੌਂਸ ਹੈਗਾ, ਪ੍ਰਸ਼ਾਸਨ ਦਾ ਸਾਥ ਹੈਗਾ ਆਪਾਂ ਨੂੰ।